ਸਤਿ ਸ੍ਰੀ ਅਕਾਲ ਭਾਜੀ, ਦੇਖੋ ਜੀ, ਰੈਡੀ ਹੋ ਗਿਆ। ਇਹ ਭਾਜੀ Sukhjinder Singh mehte wala ਮਿਸਤਰੀ ਭਾਜੀ ਨੇ ਤਿਆਰ ਕੀਤਾ ਇਹ ਟਰੈਕਟਰ। ਬਹੁਤ ਵਧੀਆ ਤਰੀਕੇ ਨਾਲ ਤਿਆਰ ਕੀਤਾ ਆ। ਹਾਲਤ ਮਾੜੀ ਸੀ ਜਦੋਂ ਲਿਆਂਦਾ। ਦੇਖੋ ਕਿੱਦਾਂ ਨਟ ਬੋਲਟ, ਸਾਰੀਆਂ ਫਿਟਿੰਗਾਂ ਵਗੈਰਾ ਕਿੰਨਾ ਵਧੀਆ ਤਰੀਕੇ ਨਾਲ ਤਿਆਰ ਕੀਤਾ ਭਾਜੀ ਨੇ। ਬਹੁਤ ਕੱਲੀ ਕੱਲੀ ਚੀਜ਼ ਦਾ ਖਿਆਲ ਰੱਖਿਆ ਆ ਔਰ ਕੀਤਾ ਵੀ ਬਹੁਤ ਸੋਹਣਾ, ਰੰਗ ਵੀ, ਸਾਰੀ ਫਿਟਿੰਗ ਵਗੈਰਾ ਬਹੁਤ ਵਧੀਆ ਕੀਤਾ ਆ ਭਾਜੀ ਦਾ। ਰਸਨਾ ਹਾਲੇ ਤੱਕ ਮਿਲੇ ਤਾਂ ਨਹੀਂ ਭਾਜੀ ਨੂੰ। ਇੱਕ ਰੈਡੀ ਹੋ ਕੇ ਅਮਰੀਕਾ ਦੇ ਵਿੱਚ ਆ ਗਿਆ ਆ, ਇੱਕ ਹੋਰ ਦਿੱਤਾ ਹੈ ਇਹ ਨਾਲ ਦਾ, ਉਹ ਵੀ ਭਾਜੀ ਹੁਣ ਰੈਡੀ ਕਰਨਗੇ। ਆ ਸੈਲਫ ਵੀ ਲਾਇਆ ਭਾਜੀ ਨੇ, ਜਿੱਦਾਂ ਬੈਟਰੀ ਬਾਕਸ ਵੀ ਬਣਾ ਕੇ ਲਾਇਆ ਭਾਜੀ ਨੇ ਸਾਰਾ। ਹੁਣ ਜਾਵਾਂਗੇ ਇੰਡੀਆ ਦੇ ਦਰਸ਼ਨ ਮੇਲੇ ਭਾਜੀ ਦੇ ਕਰਾਂਗੇ। ਦੇਖੋ ਜਿੱਦਾਂ ਕਾਰਾਂ ਚਮਕਦੀਆਂ ਨਾ, ਇਦਾਂ ਦਾ ਰੰਗ ਦੀ ਸਫਾਈ ਆਈ ਹੈ। ਰੰਗ ਬਹੁਤ ਸੋਹਣਾ ਕੀਤਾ, ਬਹੁਤ ਤਰੀਕੇ ਨਾਲ ਚੀਜ਼ਾਂ ਜਿੱਦਾਂ ਜਿੱਦਾਂ ਆਉਂਦੀਆਂ ਸੀ ਹੁੰਦੀਆਂ ਓਰੀਜਨਲ, ਉੱਦਾਂ ਉੱਦਾਂ ਐਨ ਦੇਖੋ ਉਸ ਹਿਸਾਬ ਦੇ ਨਾਲ ਐਨ ਕੀਤਾ ਤਿਆਰ। ਆ ਦੇਖੋ ਉਹ ਕਿੱਦਾਂ ਜਿੱਦਾਂ ਕਾਰ ਦੀ ਚਮਕਦੀ ਹੁੰਦੀ ਹੈ। ਇੱਥੋਂ ਮੂਹਰਿਓਂ ਬਹੁਤ ਖਰਾਬ ਸੀਗਾ, ਗਲਿਆ ਸੀ ਜਿੱਦਾਂ। ਆ ਦੇਖੋ ਕਿੰਨੀ ਸੋਹਣੀ ਸ਼ੇਪ ਬਣਾ ਕੇ ਐਨ ਐਨ ਬਹੁਤ ਵਧੀਆ ਤਿਆਰ ਕੀਤਾ ਆ। ਚਲੋ ਦੇਖੋ ਭਾਜੀ ਮੂਵੀ ਫਿਰ ਹੁਣ ਹੋ ਗਿਆ ਰੈਡੀ ਤੇ ਦੇਖੋ ਫਿਰ ਕਿੱਦਾਂ ਬਣਿਆ ਹੁਣ। ਓਕੇ ਜੀ।